Hawa wamekuja kazi
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹੋਏ ਸੀ ਅੱਜ Niagara ਫਾਲ ਤੇ, ਦਿਖਾਉਂਦੇ ਆ ਤੁਹਾਨੂੰ Niagara ਫਾਲ ਦੇ ਨਜ਼ਾਰੇ। ਤੇ ਉਸ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਆ ਲਓ ਜੀ, ਨਜ਼ਾਰਾ ਦੇਖੋ Niagara ਫਾਲ ਦਾ। ਆਹ ਜਿਹੜਾ ਪਾਣੀ ਆ ਰਿਹਾ, ਇਹ ਸਾਰਾ ਆ ਰਿਹਾ ਕੈਨੇਡਾ ਵਾਲੀ ਸਾਈਡ ਤੋਂ। ਓ ਇਧਰੋਂ ਆਹ US side ਤੋਂ। ਆਹ ਸੈਂਟਰ ਆ ਜਿੱਥੇ ਫਾਲਸ ਪੈਂਦੀਆਂ ਨੇ, ਗਿਰਦੀਆਂ ਨੇ।